chardikla Punjab channel ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਜ਼ਿਲ੍ਹਾ ਮੋਗਾ ਦੇ ਪਿੰਡ ਬੁੱਟਰ ਦੇ ਇੱਕ ਘਰ ਵਿੱਚ ਘਰੇਲੂ ਸਿਲੰਡਰ ਦਾ ਧਮਾਕਾ ਹੋਣ ਕਰਕੇ ਘਰ ਦੀ ਛੱਤ ਵਿੱਚ ਛੇਕ ਹੋ ਗਏ ਅਤੇ ਘਰ ਦੇ ਵਿੱਚ ਬਹੁਤ ਸਾਰਾ ਸਮਾਨ, ਕੱਪੜੇ, ਬਿਸਤਰੇ ਤੇ ਹੋਰ ਵੀ ਸਮਾਨ ਸੜ ਕੇ ਸੁਆਹ ਹੋ ਗਿਆ। ਉਸ ਸਮੇਂ ਸਿਲੰਡਰ ਦੇ ਨੇੜੇ ਘਰ ਦਾ ਕੋਈ ਵੀ ਪਰਿਵਾਰਕ ਮੈਂਬਰ ਨਾ ਹੋਣ ਕਰਕੇ ਕਿਸੇ ਕਿਸਮ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪਿੰਡ ਵਾਲਿਆਂ ਨੇ ਗਰੀਬ ਪਰਿਵਾਰ ਦੀ ਮਦਦ ਕਰਨ ਦੀ ਗੁਹਾਰ ਲਾਈ ਹੈ। ਖਾਸ report madam bureau chief Gurvinder Kaur Gill.
ਕੌਣ ਨਹੀਂ ਮਾਰ ਜਾ ਫਟਿਆ, ਉਹਦਾ ਠੋਕ ਗਿਆ। ਚੱਲ ਯਾਰ, ਜਾਨ ਬਚ ਗਈ, ਵੱਡੀ ਇਹ ਗੱਲ ਆ।
ਇਹ ਬਾਬਾ ਕੈਸ਼ ਬਾਹਲਾ
ਅੰਦਰ ਸੀ ਨਾ ਬਲਾਸਟ ਹੋਣਾ ਸੀ। ਐ ਤਾਂ ਤੇਰੇ ਕੋਲ ਨੰਬਰ ਆ ਪਤਾ
ਉਹਦੇ ਬਾਈ ਨੇ ਭੇਜ
ਉੱਥੋਂ ਡਿੱਗ ਗਿਆ ਤੇਰਾ
ਹੈਗਾ WhatsApp ਤੇ ਪਾ
ਪਾਣੀ ਪਾ ਲਾਂਗੇ ਮੰਗੇ, ਸਿੱਧੀ ਕਰ।
ਦੇਖੋ ਜੀ, ਬਹੁਤ ਨੁਕਸਾਨ ਹੋ ਗਿਆ ਗਰੀਬ ਬੰਦੇ ਦਾ। ਮਕਾਨ ਨੂੰ। ਮਣੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕੀ ਰੁਕੀ ਮਣੇ।
ਫਾੜੇ ਫੜਾ ਮੈਨੂੰ ਕਹੀ ਮੈਂ ਬਾਹਰ ਕੱਢਾਂ।
ਆ ਤਾਂ ਬਚ ਗਏ ਯਾਰ।
ਸਿਲੰਡਰ ਤੋਂ ਅੱਗ ਲੱਗ ਗਈ ਆ ਤੇ ਆਪਣੀ ਸਾਰੇ ਭਰਾਵਾਂ ਮੂਹਰੇ ਬੇਨਤੀ ਆ, ਪ੍ਰਸ਼ਾਸਨ ਮੂਹਰੇ ਵੀ, ਕਿ ਆਪਾਂ ਇਹਨਾਂ ਦੀ ਮਦਦ ਕਰਨੀ ਆ। ਜੋ ਪੇਟੀਆਂ, ਅਲਮਾਰੀਆਂ, ਫਰਿੱਜ ਸੀ ਵਿਚਾਰੇ ਗਰੀਬਾਂ ਦਾ, ਸਾਰਾ ਕੁਝ ਹੀ ਮੱਚ ਗਿਆ, ਲਾ ਛੱਤ ਤੋਂ ਲਾ ਕੇ ਤੇ ਬਾਹਰ ਚੁਗਾਠਾ ਚੁਗੂਠਾ ਜੀ। ਬਸ ਇੰਨੀ ਕੁ ਹੱਥ ਜੋੜ ਕੇ ਬੇਨਤੀ ਆ, ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦੀ ਮਦਦ ਕਰਨੀ।